ਕੇਸ ਹੈ, ਉਹਦੇ 'ਚ ਇੱਕ ਲੇਡੀ ਨਵਦੀਪ ਕੌਰ, ਉਹਦੇ ਦੋ ਬ੍ਰਦਰਸ ਮਨਸਿਮਰਨ ਸਿੰਘ ਤੇ ਜਤਿੰਦਰ ਸਿੰਘ ਅਰੈਸਟ ਕੀਤੇ। FIR number 165, 27/7/24 ਨੂੰ ਕੇਸ ਦਰਜ ਹੋਇਆ ਸੀਗਾ ਅੰਡਰ ਸੈਕਸ਼ਨ 304, 120 ਬੀ ਤੇ ਐਡੀਸ਼ਨ ਹੋਈ ਸੀ 302 ਤੇ 307 IPC ਦੀ, PS ਸਦਰ ਅੰਮ੍ਰਿਤਸਰ। ਇਹਦੇ ਨਵਦੀਪ ਕੌਰ ਨੇ ਆਪਣੇ ਹਸਬੈਂਡ ਨੂੰ ਪ੍ਰਿੰਸ ਚੌਹਾਨ ਨੂੰ ਤੇ ਆਪਣੀ ਮਦਰ ਇਨ ਲਾਅ ਨੂੰ ਲਖਵਿੰਦਰ ਕੌਰ ਨੂੰ ਜ਼ਹਿਰ ਦੇ ਕੇ ਮਾਰਿਆ ਸੀਗਾ।
ਸਰ, ਸਿੱਧਾ ਜ਼ਹਿਰ ਦਿੱਤਾ ਜਾਂ ਕਿਸ ਤਰ੍ਹਾਂ ਸਲੋ ਪੋਇਜ਼ਨ ਸੀ ਕੀ? 307 ਪਹਿਲਾਂ ਦਿੱਤੀ ਨਾ।
ਇਹਨੂੰ ਸਲੋ ਪੋਇਜ਼ਨ ਦੇ ਕੇ ਮਾਰਿਆ ਸੀ। ਇਹਦੇ 'ਚ ਇੱਕ ਚੌਥਾ ਅਕਿਊਜ਼ਡ ਹੈ ਪੰਡਿਤ ਵਰੁਣ ਕੁਮਾਰ, ਉਹ ਐਟ ਲਾਰਜ ਹੈ। ਨਵਦੀਪ ਕੌਰ ਦੇ ਇਲਿਸਿਟ ਰਿਲੇਸ਼ਨ ਸੀਗੇ ਵਰੁਣ ਕੁਮਾਰ ਪੰਡਿਤ ਨਾਲ ਤੇ ਉਹਨੇ ਹੀ ਆਈਡੀਆ ਦਿੱਤਾ ਸੀ ਸਲੋ ਪੋਇਜ਼ਨ ਦਾ। ਤੇ ਇਹ ਵੱਖ-ਵੱਖ ਹਸਪੀਟਲ ਗਏ, ਲਾਸਟ 'ਚ ਡੈਥ ਹੋਈ ਸੀ PGI Chandigarh. ਤੇ ਜਦੋਂ ਇਹਦੇ ਹਸਬੈਂਡ ਨੂੰ ਪਤਾ ਚੱਲਿਆ ਕਿ ਇਹਦਾ ਰਿਲੇਸ਼ਨ ਹੈਗਾ, ਉਹ ਫਿਰ ਵੀ ਕੰਪਰੋਮਾਈਜ਼ ਕਰ ਗਿਆ ਸੀਗਾ ਕਿ ਇਹਨਾਂ ਦਾ 5 ਸਾਲ ਦਾ ਬੱਚਾ ਹੈ ਤੇ ਉਹਦੇ ਲਈ ਅਸੀਂ ਇਕੱਠੇ ਰਵਾਂਗੇ। ਪਰ ਲੇਡੀ ਦਾ ਜ਼ਿਆਦਾ ਝੁਕਾਅ ਪੰਡਿਤ ਵਰੁਣ ਕੁਮਾਰ ਵੱਲ ਸੀਗਾ ਤੇ ਪੰਡਿਤ ਵਰੁਣ ਕੁਮਾਰ ਦੇ ਕਹਿਣ ਤੇ ਉਹ ਖਾਣੇ 'ਚ ਵੀ ਤੇ ਨਿੰਬੂ ਪਾਣੀ ਦੇ ਵਿੱਚ ਵੀ ਤੇ ਹੋਰ ਐਡੀਬਲ ਆਈਟਮਸ ਦੇ ਵਿੱਚ ਹੌਲੀ ਹੌਲੀ ਜ਼ਹਿਰ ਦਿੰਦੀ ਗਈ ਤੇ ਐਟ ਲਾਸਟ ਦੋਨਾਂ ਦੀ ਇੱਕ ਦਿਨ ਥੋੜ੍ਹਾ ਵੱਧ ਦੇ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਹਸਪੀਟਲਾਈਜ਼ ਵੀ, ਐਸਕੌਰਟ ਅੰਮ੍ਰਿਤਸਰ ਵੀ ਗਏ ਤੇ ਫਿਰ ਲਾਸਟ ਵਿੱਚ PGI Chandigarh ਜਾ ਕੇ ਡੈਥ ਹੋਈ ਜੀ।
ਸਰ, ਇਹਦੇ ਵਿੱਚ ਪੰਡਤ ਨੂੰ ਹੱਥ ਦਿਖਾਉਣ ਗਏ ਸੀ, ਤਦੋਂ ਪਿਆਰ ਪੈ ਗਿਆ ਸੀ ਇਹਦੇ ਨਾਲ?
ਨਹੀਂ, ਪੰਡਿਤ ਨੂੰ ਹੱਥ ਦਿਖਾਉਣ ਨਹੀਂ ਗਏ। ਪੰਡਿਤ ਜਿਹੜੇ ਮਨਸਿਮਰਨ ਸਿੰਘ ਤੇ ਜਤਿੰਦਰ ਸਿੰਘ ਹੈਗੇ ਆ ਇਹਦੇ ਬ੍ਰਦਰਸ, ਉਹਨਾਂ ਨੇ ਇੰਟਰੋਡਿਊਸ ਕੀਤਾ ਸੀ ਪੰਡਿਤ ਨੂੰ।
ਵੈਸੇ ਪੰਡਤ ਜੀ ਕਹਿੰਦੇ?
ਨਹੀਂ, ਹੱਥ ਦਿਖਾਉਣ ਨਹੀਂ।
ਨਹੀਂ, ਪੰਡਤ ਸੀ।
ਨਹੀਂ, ਨਹੀਂ, ਜੋਤਿਸ਼ ਵਿੱਦਿਆ ਸਿੱਖਣ ਲਈ।
ਜੋਤਿਸ਼ ਵਿੱਦਿਆ ਸਿੱਖਣ।
ਜੋਤਿਸ਼ ਵਿੱਦਿਆ ਸਿੱਖਣ ਲਈ ਗਈ ਸੀ।
ਵਿਜੇ ਸਰ, ਇਹਨਾਂ ਸੁਣਿਆ ਕਿ ਗੋਪਾਲ ਨਗਰ ਗਲੀ ਨੰਬਰ 1 'ਚ ਦਾ ਬਿਲਡਿੰਗ ਹੈ ਪੂਰੀ ਦੀ ਪੂਰੀ, ਉੱਥੇ ਜਿੱਥੇ ਬਿਜ਼ਨਸ ਕਰਦਾ ਸੀ।
ਇਹਨਾਂ ਦੀ ਕਾਫੀ ਪ੍ਰਾਪਰਟੀ ਹੈ ਜੀ, ਜਿਹੜਾ ਪ੍ਰਿੰਸ ਚੌਹਾਨ ਹੈ।
ਸਰ, ਕਿੰਨੀ ਦੇਰ ਤੋਂ ਚੱਲ
ਪੰਡਿਤ ਜੀ, ਪੰਡਿਤ ਜੀ ਨਹੀਂ।
ਪੰਡਿਤ ਜੀ ਦਾ ਅਸੀਂ ਹਾਲੇ ਐਕਸਪਲੋਰ ਕਰ ਰਹੇ ਹਾਂ ਜੀ।
ਹਾਂਜੀ, ਉਹ ਸੁਣਨ ਚ ਆਇਆ ਜੀ, 1 ਨੰਬਰ ਗਲੀ 'ਚ ਨਾ ਬਿਲਡਿੰਗ ਪੂਰੀ ਦੀ ਪੂਰੀ ਜਿੱਥੇ ਪੰਡਤਾਈ ਕਰਦਾ ਸੀਗਾ ਉਹ।
ਅਸੀਂ ਕਰ ਲੈਂਦੇ ਹਾਂ ਜੀ।
ਸਰ, ਪੰਡਤ ਜੀ ਦਾ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਕੋਈ?
ਇਹ ਸਾਲ ਤਾਂ ਹੋ ਗਿਆ ਸੀਗਾ।
ਪਰਚਾ ਅੱਜ ਤੋਂ ਕੁਝ ਸਮੇਂ ਪਹਿਲੇ ਦਰਜ ਕੀਤਾ ਗਿਆ।
ਪਰਚਾ ਤਾਂ ਅੰਡਰ IPC ਦਰਜ ਕੀਤਾ ਜੀ। ਇਹ ਹੈਗਾ 27/7/24, 304, 120 ਬੀ IPC।
ਪੰਡਤ ਕਿੱਥੇ ਕਿੱਥੇ ਰਿਹਾ ਫਿਰ?
ਕੌਣ ਜੀ?
ਇਹ ਪੰਡਤ ਇੰਨੀ ਦੇਰ ਕਿੱਥੇ ਗੈਪ ਰਿਹਾ?
ਨਹੀਂ, ਪੰਡਿਤ ਹਾਲੇ ਅਰੈਸਟ ਹੀ ਨਹੀਂ ਕੀਤਾ।
ਬਾਕੀ ਜਿਹੜੇ ਬੰਦਾ?
ਬਾਕੀ ਤਾਂ ਅਸੀਂ ਹੁਣ ਕੱਲ੍ਹ ਫੜ ਲਏ, ਭੱਜੇ ਹੋਏ ਸੀਗੇ।
ਤੇ ਪੰਡਤ ਕਦੋਂ ਅਰੈਸਟ ਕਰਨਾ ਜੀ?
ਪੰਡਿਤ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ।